ਇਹ ਗੁਰਦੁਆਰਾ ਸ੍ਰੀ ਹੱਟ ਸਾਹਿਬ ਜੀ ਸੁਲਤਾਨਪੁਰ ਲੋਧੀ 'ਚ ਹੈ। ਇਹ ਗੁਰਦੁਆਰਾ ਉਸ ਜਗ੍ਹਾ ਤੇ ਸੁਸ਼ੋਭਿਤ ਹੈ ਜਿੱਥੇ ਗੁਰੂ ਸਾਹਿਬ ਹੱਟ ਯਾਨੀ ਕਿ ਮੋਦੀ ਖਾਨਾ ਚਲਾਇਆ ਕਰਦੇ ਸਨ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਬਤੌਰ ਮੋਦੀ ਦਾ ਕੰਮ ਕਰਦੇ ਸਨ। ਇਹ ਗੁਰਦੁਆਰਾ ਕਿਲ੍ਹੇ ਦੇ ਦੱਖਣ ਵੱਲ ਸਰਕਾਰੀ ਸਰਾਈ ਦੇ ਪਿਛਲੇ ਪਾਸੇ ਸਥਿਤ ਹੈ। ਕਿਹਾ ਜਾਂਦਾ ਹੈ ਕਿ ਇਹ ਉਹ ਜਗ੍ਹਾ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਕਲੰਦਰ, ਸਾਧ, ਫਕੀਰਾਂ ਅਤੇ ਹੋਰ ਲੋੜਵੰਦ ਲੋਕਾਂ ਨੂੰ ਅਨਾਜ ਵੰਡਦੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਗੁਰੂ ਪਿਆਰਿਓ, ਇਹ ਪਾਵਨ ਪਵਿੱਤਰ ਸਥਾਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੈ। ਇਹ ਮੋਦੀ ਖਾਨਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪ ਜੀ ਦੇ ਚਰਨ ਪਾ ਕਰਕੇ ਇੱਥੇ ਪਵਿੱਤਰ ਕੀਤਾ ਸੀ, ਕਿਉਂਕਿ ਜਿਸ ਵਕਤ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਇੱਥੇ ਨੌਕਰੀ ਮਿਲੀ ਸੀ ਨਵਾਬ ਦੌਲਤ ਖਾਂ ਦੇ ਮੋਦੀ ਖਾਨੇ ਦੇ ਵਿੱਚ, ਸੋ ਉਸ ਵਕਤ ਸਤਿਗੁਰਾਂ ਨੇ ਇੱਥੇ ਡਿਊਟੀ ਵੀ ਕਰਨੀ। ਬੇਰ ਸਾਹਿਬ ਜਿਹੜਾ ਭੋਰਾ ਸਾਹਿਬ ਹੈ ਨਾ, ਸਤਿਗੁਰਾਂ ਨੇ ਵੇਈ ਨਦੀ ਵਿੱਚ ਇਸ਼ਨਾਨ ਕਰਕੇ ਪਹਿਰ ਰਾਤ ਰਹਿੰਦਿਆਂ ਉੱਥੇ ਇਸ਼ਨਾਨ ਕਰਕੇ ਨਾਮ ਦੇ ਨਾਲ ਜੁੜ ਕੇ ਭਗਤੀ ਕਰਕੇ ਤੇ ਸਤਿਗੁਰਾਂ ਨੇ ਫਿਰ ਬਾਅਦ ਦੇ ਵਿੱਚ ਆਣ ਕੇ ਇੱਥੇ ਹੱਟ ਸਾਹਿਬ 13-13 ਤੋਲਣ ਦੀ ਨੌਕਰੀ ਕਰਨੀ। 13-13 ਤੋਲ ਕਰਕੇ ਸਤਿਗੁਰਾਂ ਨੇ ਸਭਨਾਂ ਦੀਆਂ ਝੋਲੀਆਂ ਭਰੀਆਂ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਜੀ ਜਿਸ ਵਕਤ ਇੱਥੇ ਬੇਬੇ ਨਾਨਕੀ ਜੀ ਦੇ ਪਾਸ ਆਏ ਸੀ ਨਾ, ਤੇ ਉਸ ਵਕਤ ਧੰਨ ਗੁਰੂ ਨਾਨਕ ਸਾਹਿਬ ਜੀ ਬੇਬੇ ਨੂੰ ਇੱਕ ਦਿਨ ਕਹਿੰਦੇ ਕਿ ਮੇਰਾ ਸਾਰਾ ਦਿਨ ਜਿਹੜਾ ਵੀ ਉਹ ਇਸ ਤਰ੍ਹਾਂ ਲੰਘਦਾ ਨਹੀਂਗਾ, ਵਿਹਲਿਆਂ ਦਾ ਕੋਈ ਕਾਰੋਬਾਰ ਕਰੀਏ, ਤੇ ਜੇ ਆਪ ਜੀ ਦਾ ਹੁਕਮ ਹੋਵੇ ਤੇ ਭਾਈਆ ਜੈ ਰਾਮ ਜੀ ਨੂੰ ਵੀ ਪੁੱਛਿਆ ਜਾਵੇ। ਤੇ ਸਾਰੀ ਸਲਾਹ ਕਰਕੇ ਸਤਿਗੁਰਾਂ ਨੂੰ ਫਿਰ ਇੱਥੇ ਮੋਦੀ ਖਾਨੇ ਦੀ ਨੌਕਰੀ ਦਵਾਤੀ ਭਾਈਆ ਜੈ ਰਾਮ ਜੀ ਨੇ, ਕਿਉਂਕਿ ਭਾਈਆ ਜੈ ਰਾਮ ਜੀ ਦਾ ਜਿਹੜਾ ਰਸਕ ਰਸੂਖ ਬੜਾ ਸੀ ਨਵਾਬ ਦੌਲਤ ਖਾਂ ਦੇ ਨਾਲ, ਤੇ ਉਹਨਾਂ ਨੂੰ ਜਦੋਂ ਇੱਥੇ ਨੌਕਰੀ ਦਵਾਈ, ਫਿਰ ਸਤਿਗੁਰਾਂ ਨੇ ਨੌਕਰੀ ਐਸੀ ਕੀਤੀ ਕਿ 13-13 ਤੋਲ ਕਰਕੇ ਫਿਰ ਸਭਨਾਂ ਦੀਆਂ ਝੋਲੀਆਂ ਭਰੀਆਂ। ਕੋਈ ਵੀ ਆਉਂਦਾ ਸੀ ਨਾ, ਅਮੀਰ ਆਉਂਦਾ ਸੀ, ਜੇ ਕੋਈ ਮਾਇਆ ਦੇ ਜਾਂਦਾ ਸੀ ਉਹਦੇ ਕੋਲੋਂ ਲੈ ਲੈਂਦੇ ਸੀ, ਜੇ ਕੋਈ ਨਹੀਂ ਵੀ ਦੇ ਕੇ ਜਾਂਦਾ ਸੀ ਤੇ ਉਹਦੀਆਂ ਵੀ ਝੋਲੀਆਂ ਭਰ ਦਿੰਦੇ ਸੀ। ਸਤਿਗੁਰਾਂ ਨੇ ਇੰਨੀਆਂ ਬਖਸ਼ਿਸ਼ਾਂ ਇੱਥੇ ਵਰਤਾਈਆਂ। ਇਹ ਮੋਦੀ ਖਾਨਾ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ ਗੁਰੂ ਸਵਾਰਿਓ।
ਜਿੱਥੇ ਸਤਿਗੁਰਾਂ ਨੇ 13-13 ਤੋਲ ਕਰਕੇ ਝੋਲੀਆਂ ਭਰੀਆਂ ਤੇ ਸਤਿਗੁਰਾਂ ਨੇ ਅੱਜ ਵੀ ਝੋਲੀਆਂ ਭਰਦੇ ਨੇ। ਸੋ ਇੱਥੇ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਰੋਵਰ ਸਾਹਿਬਾਂ ਦੀ, ਗੁਰਦੁਆਰਾ ਹੱਟ ਸਾਹਿਬ ਦੇ ਸਰੋਵਰ ਸਾਹਿਬਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਸੋ ਆਪ ਸਰਬੱਤ ਸੰਗਤਾਂ ਜੋ ਵੀ ਮਾਈ ਭਾਈ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਸੁਣਦੇ ਹੋ, ਸੋ ਸਭਨਾਂ ਨੂੰ ਸਤਿਗੁਰਾਂ ਦੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਲੈ ਕਰਕੇ ਲੱਖ ਲੱਖ ਵਧਾਈਆਂ ਹੋਵਣ। ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨ, ਸਭਨਾਂ ਨੂੰ ਨਾਮ ਦੀਆਂ ਦਾਤਾਂ, ਰਹਿਮਤਾਂ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਣ, ਸਭਨਾਂ ਦੇ ਪਰਿਵਾਰਾਂ ਵਿੱਚ ਰਹਿਮਤਾਂ ਵਰਤਾਉਣ। ਜੀਓ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਲਤਾਨਪੁਰ ਲੋਧੀ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸੁਲਤਾਨਪੁਰ ਲੋਧੀ ਆਏ ਹਾਂ ਗੁਰੂ ਜੀ ਦੇ ਦਰਸ਼ਨ ਕਰਨ, ਗੁਰੂ ਨਾਨਕ ਦੇਵ ਜੀ ਦੇ। ਗੁਰਪੁਰਬ ਵੀ ਆ ਰਿਹਾ ਆ। ਅਸੀਂ ਗੁਰੂ ਨਾਨਕ ਦੇਵ ਜੀ ਨੇ ਇੱਥੇ 13-13 ਤੋਲਿਆ, ਦਰਸ਼ਨ ਕੀਤੇ, ਬਹੁਤ ਵਧੀਆ ਲੱਗਿਆ, ਬਹੁਤ ਆਨੰਦ ਆਇਆ।